Khanna ਦੇ ਪਿੰਡ ਇਕੁਲਾਹਾ ਵਿੱਚ ਸਿਲੰਡਰਾਂ ਨਾਲ ਭਰਿਆ ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ। ਟਰੱਕ ਵਿੱਚ ਸਾਢੇ ਚਾਰ ਸੌ ਸਿਲੰਡਰ ਭਰੇ ਹੋਏ ਸਨ ਅਤੇ ਏਜੰਸੀ ਦੇ ਗੋਦਾਮ ਵੱਲ ਆ ਰਿਹਾ ਸੀ। ਬੇਕਾਬੂ ਹੋ ਕੇ ਇਹ ਟਰੱਕ ਪਲਟ ਗਿਆ, ਜਿਸ ਨਾਲ ਰਾਹਗੀਰਾਂ 'ਚ ਅਫਰਾ ਤਫਰੀ ਮਚ ਗਈ। ਹਾਦਸੇ 'ਚ ਟਰੱਕ ਡਰਾਈਵਰ ਜ਼ਖਮੀ ਹੋ ਗਿਆ। ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਹਾਦਸੇ ਵਾਲੀ ਜਗ੍ਹਾ ਤੇ ਸੌ ਗਜ਼ ਦੇ ਦਾਇਰੇ 'ਚ ਬਿਜਲੀ ਗ੍ਰਿਡ ਅਤੇ ਪਟਾਕਿਆਂ ਦਾ ਹੋਲਸੇਲ ਡਿਪੂ ਵੀ ਸੀ।
ਚ ਉਹ ਸਾਨੂੰ ਤਾਂ ਵੈਸੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਪਤਾ ਲੱਗਿਆ, ਅਸੀਂ ਤਾਂ ਆ ਕੇ ਹੀ ਦੇਖਿਆ ਜੀ।
ਹਾਂ।
ਤੇ ਗੱਡੀ ਦੇਖਣ 'ਚ ਪਤਾ ਲੱਗਦਾ ਵੀ ਇਹ ਓਵਰਟੇਕ ਕਰਦਾ ਹੋਣਾ ਕਿਸੇ ਗੱਡੀ ਨੂੰ ਤੇ ਕੱਚੇ 'ਚ ਉਤਰਨ ਕਰਕੇ ਗੱਡੀ ਪਲਟ ਗਈ। ਤੇ ਆ ਦੇਖੋ ਤਾਰਾਂ, ਬਿਜਲੀ ਉਸ ਟਾਈਮ ਕੱਟੀ ਹੋਈ ਸੀ। ਜੇ ਬਿਜਲੀ ਹੁੰਦੀ, ਸਾਰੀ ਗੱਡੀ ਤਾਰਾਂ ਬਿਜਲੀ ਖੜੀਆਂ ਨੇ ਗੱਡੀ ਤੇ ਬਹੁਤ ਵੱਡਾ ਪੜਾਕਾ ਪੈ ਕੇ ਵੱਡਾ ਹਾਦਸਾ ਹੋ ਸਕਦਾ ਸੀ।
ਅੱਛਾ।
ਸੂਚਨਾ ਮਿਲਣ ਤੋਂ ਬਾਅਦ ਪੁਲਿਸ ਘਟਨਾ ਵਾਲੀ ਥਾਂ ਤੇ ਪਹੁੰਚੀ। ਇਸ ਦੌਰਾਨ ਕਈ ਗੈਸ ਸਿਲੰਡਰਾਂ ਵਿੱਚੋਂ ਗੈਸ ਲੀਕੇਜ ਵੀ ਰੋਕੀ ਗਈ। ਟਰੱਕ ਦੀ ਚਪੇਟ ਵਿੱਚ ਆਉਣ ਨਾਲ ਬਿਜਲੀ ਦੀਆਂ ਹਾਈ ਟੈਂਸ਼ਨ ਤਾਰਾਂ ਵੀ ਟੁੱਟ ਗਈਆਂ। ਜ਼ਖਮੀ ਡਰਾਈਵਰ ਨੂੰ ਪੁਲਿਸ ਵੱਲੋਂ ਬਾਹਰ ਕੱਢਿਆ ਗਿਆ ਸੀ।
ਕੋਲੇ ਸਾਈਡ ਤੋਂ ਖੰਨੇ ਜਾ ਰਹੀ ਸੀ, ਸਿਲੰਡਰਾਂ ਦੀ ਭਰੀ ਹੋਈ ਸੀ। ਜਿਹੜੇ ਅਕਲਾਹੇ ਜਦੋਂ ਪਹੁੰਚੀ ਗੱਡੀ, ਡਰਾਈਵਰ ਤੋਂ ਆਊਟ ਆਫ ਕੰਟਰੋਲ ਹੋ ਗਈ, ਜਿਹੜੀ ਉਹ ਤੋਂ ਗੱਡੀ ਸਾਂਭੀ ਨਹੀਂ ਗਈ ਤੇ ਇੱਥੇ ਪਲਟ ਗਈ ਤੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਵੀ ਫਸ ਕੇ ਅ, ਜਿਹੜੀਆਂ ਫਸ ਗਈਆਂ ਤੇ ਤਾਰਾਂ ਵੀ ਟੁੱਟ ਗਈਆਂ। ਉਹਨਾਂ ਦੇ ਨਾਲ ਇੱਥੇ ਬਹੁਤ ਵੱਡਾ ਹਾਦਸਾ ਹੋ ਜਾਣਾ ਤੇ ਫਿਰ ਵੀ ਬਹੁਤ ਹੀ ਜਾਣੀ ਰੱਬ ਦੀ ਉਹ ਰਹੀ, ਬ- ਬਚ- ਬਚਤ ਰਹਿ ਗਈ। ਲਾਈਟ ਸੀ ਪਿੱਛੋਂ ਬੰਦ ਸੀ, ਇਸ ਕਰਕੇ ਵੀ ਬਚਤ ਰਹਿ ਗਈ ਤੇ ਸਾਡੀ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਪਹੁੰਚ ਗਈ ਸੀ ਪੰਜ ਸੱਤ ਮਿੰਟਾਂ ਦੇ ਵਿੱਚ। ਜਿਹੜੀ ਉਹਨਾਂ ਨੇ ਡਰਾਈਵਰ ਹੈ, ਡਰਾਈਵਰ ਨੂੰ ਜਿਹੜਾ ਸਿਵਲ ਹਸਪਤਾਲ ਲੈ ਗਏ ਸੀ ਤੇ ਬਹੁਤ ਵੱਡਾ ਹਾਦਸਾ ਹੋਣੋਂ ਬਚ ਗਿਆ।
ਦੱਸਿਆ ਜਾ ਰਿਹਾ ਟਰੱਕ ਰਾਮਪੁਰਾ ਫੂਲ ਤੋਂ ਸਿਲੰਡਰ ਲੋਡ ਕਰਕੇ Khanna ਦੀ ਗੈਸ ਏਜੰਸੀ ਵਿੱਚ ਆ ਰਿਹਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਹਾਦਸਾ ਹੋ ਗਿਆ। ਹਾਲਾਂਕਿ ਪੂਰੀ ਘਟਨਾ ਤੋਂ ਬਾਅਦ ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ। Khanna ਤੋਂ ਲਖਵਿੰਦਰ ਸਿੰਘ ਲੱਕੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।